ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambe Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ ਐਮਸੀਕਿਊ ਕਰਾਂਗੇ। ਇਹ ਐਮਸੀਕਿਊ ਬੱਚੇ ਤੁਹਾਡਾ ਜੋ ਪੇਪਰ MPHW ਮੇਲ ਦਾ ਫੀ ਜਿਹੜਾ ਦੋ ਸੌ ਸੱਤਰ ਪੋਸਟਾਂ ਦੇ ਲਈ ਜਾਂ MPHW ਫੀਮੇਲ ਦਾ, ਜੋ ANM ਵਾਲੇ ਵੀ ਅਪਲਾਈ ਕਰ ਸਕਦੇ ਨੇ ਇੱਕ ਸੌ ਬਾਈ ਪੋਸਟਾਂ ਦੇ ਲਈ। ਬੱਚੇ, ਆਪਣੇ ਕੋਲ GNM ਦਾ ਸਟਾਫ ਨਰਸ ਦੇ ਲਈ ਬੇਟਾ, ਆਪਣੇ ਕੋਲ ਬੀਐਸਸੀ ਨਰਸਿੰਗ ਵਾਲਿਆਂ ਦੇ ਲਈ ਬੇਟਾ, ਜਿਹੜਾ ਸਟਾਫ ਨਰਸ ਦਾ ਪੇਪਰ ਹੈ ਉਹਦੇ ਲਈ ਬੇਟਾ ਉਹਨਾਂ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਜਿੰਨੇ ਵੀ ਪੈਰਾਮੈਡਿਕਸ ਐਗਜ਼ਾਮ ਹੁੰਦੇ ਨੇ, ਉਹਨਾਂ ਵਿੱਚ ਇਹ ਸਾਰੇ ਕੁਐਸਚਨ ਹੈ ਜਿਹੜੇ ਐਮਸੀਕਿਊ ਹੈ, ਇੰਪੋਰਟੈਂਟ ਹੈ। ਜਿਹੜਾ MPHW ਮੇਲ ਦਾ ਪੇਪਰ ਹੋਏਗਾ ਜਾਂ ਫੀਮੇਲ ਦਾ ਪੇਪਰ ਹੋਏਗਾ, ਉਹਦੇ ਵਿੱਚ ਇਹ ਐਮਸੀਕਿਊ ਪੰਜਾਬੀ ਦੇ ਵਿੱਚ ਹੀ ਹੋਣਗੇ ਅਤੇ ਤੁਹਾਨੂੰ ਮੈਂ ਪੰਜਾਬੀ ਦੇ ਵਿੱਚ ਹੀ ਕਰਵਾਵਾਂਗਾ। ਜੋ ਸਟਾਫ ਨਰਸ ਦੇ ਲਈ ਪੇਪਰ ਹੋਏਗਾ ਬੇਟਾ, ਬੀਐਸਸੀ ਨਰਸਿੰਗ ਦੇ ਲਈ ਜਾਂ ਫਿਰ ਜੀਐਨਐਮ ਦੇ ਲਈ, ਉਹਨਾਂ ਦਾ ਇੰਗਲਿਸ਼ ਦੇ ਵਿੱਚ ਹੋਏਗਾ। ਜੋ ਬੱਚੇ ਬੇਟਾ ਹੁਣ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ ਨਾਲ ਸੰਪਰਕ ਕਰ ਸਕਦੇ ਨੇਗੇ। ਜੋ ਸਾਡੇ ਫ੍ਰੀ WhatsApp group ਨਾਲ ਜੁੜਨਾ ਚਾਹੁੰਦੇ ਨੇ, ਉਸ ਦਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਬੇਟਾ ਲਿੰਕ ਅਵੇਲੇਬਲ ਹੈ। ਉਸ ਲਿੰਕ 'ਤੇ ਜਾ ਕੇ ਸਾਡੇ ਫ੍ਰੀ WhatsApp group ਦੇ ਨਾਲ ਜੁੜ ਸਕਦੇ ਨੇ, ਜਿਹਦੇ ਵਿੱਚ ਤੁਹਾਨੂੰ ਲੇਟੈਸਟ ਅਪਡੇਟ ਨਿਊਜ਼ ਪਲੱਸ ਬੇਟਾ ਤੁਹਾਨੂੰ ਰਿਕਾਰਡਡ ਵੀਡੀਓ ਮਿਲ ਜਾਣਗੀਆਂ। ਅਤੇ ਨਾਲ ਹੀ ਬੇਟਾ ਤੁਹਾਨੂੰ ਜੋ ਔਨਲਾਈਨ ਕੋਚਿੰਗ ਲੈਣਗੇ, ਉਹਨਾਂ ਨੂੰ notes, online classes, recorded classes ਸਭ ਕੁਛ ਮਿਲੂਗਾ ਅਤੇ ਬੇਟਾ ਉਮੀਦ ਜਿਹੜੀ ਪੇਪਰ ਕਲੀਅਰ ਕਰਨ ਦੀ ਉਹ ਜਾਗੂਗੀ। ਇਸ ਕਰਕੇ ਬੇਟਾ ਉਮੀਦ ਦੇ ਨਾਲ ਹੀ ਬੇਟਾ ਆਪਾਂ ਤਿਆਰੀ ਕਰਨੀ ਸ਼ੁਰੂ ਕਰਦੇ ਹਾਂ। ਜੋ ਮੇਰੇ ਚੈਨਲ 'ਤੇ ਨਵੇਂ ਬੱਚੇ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਬਟਨ ਦਬਾ ਲੈਣ ਅਤੇ ਵੀਡੀਓ ਨੂੰ ਸ਼ੇਅਰ ਕਰ ਦੇਣ। ਬੇਟਾ ਹੁਣ ਲੇਟ ਨਾ ਹੋਵੋ, ਆਪਣੀ ਤਿਆਰੀ ਹੁਣ ਤੋਂ ਹੀ ਸ਼ੁਰੂ ਕਰ ਦਿਓ। ਪੇਪਰ ਅਪਲਾਈ ਕਰਨ ਦੀ ਡੇਟ ਆ ਗਈ ਹੈ। ਅਪਲਾਈ ਹੋਣ ਤੋਂ ਬਾਅਦ ਬੇਟਾ ਜਲਦੀ ਹੀ ਇਹਦੀ ਇਹਦਾ ਪੇਪਰ ਦੀ ਡੇਟ ਆ ਜੂਗੀ ਅਤੇ ਇਸ ਕਰਕੇ ਬੇਟਾ ਹੁਣ ਤੋਂ ਹੀ ਆਪਣੀ ਪ੍ਰੈਪਰੇਸ਼ਨ ਹੈ ਜਿਹੜੀ ਉਹ ਸਟਾਰਟ ਕਰ ਦਿਓ, ਤਾਂ ਜੋ ਤੁਸੀਂ ਪੇਪਰ ਨੂੰ ਕਲੀਅਰ ਕਰਨ ਦੇ ਤਿਆਰ ਕਰਨ ਤੱਕ ਪਹੁੰਚ ਜਾਵੋ। ਬੇਟਾ ਆਪਾਂ ਹੁਣ ਅੱਜ ਦੀ ਕਲਾਸ ਦਾ ਪਹਿਲਾ ਕੁਐਸਚਨ ਸਟਾਰਟ ਕਰਦੇ ਹਾਂ। ਮਨੁੱਖ ਦੇ ਸਰੀਰ ਵਿੱਚ ਦਿਮਾਗ ਦੀ ਰੱਖਿਆ ਕੌਣ ਕਰਦਾ ਹੈ? ਬੇਟਾ ਜਿਹੜਾ ਮਨੁੱਖੀ ਬ੍ਰੇਨ ਹੈ, ਉਹਦੀ ਦਿਮਾਗ ਉਹਦੀ ਰੱਖਿਆ ਕਰਨ ਵਾਸਤੇ ਉਹਦੇ ਆਲੇ ਦੁਆਲੇ ਬੋਨ ਦੀ ਇੱਕ ਸਟਰਕਚਰ ਹੈ, ਜਿਹਨੂੰ ਅਸੀਂ ਸਕਲ ਬੋਲਦੇ ਹਾਂ, ਖੋਪੜੀ ਬੋਲਦੇ ਹਾਂ। ਉਹ ਮਨੁੱਖੀ ਦਿਮਾਗ ਦੀ ਸੁਰੱਖਿਆ ਕਰਦਾ ਹੈਗਾ, ਰੱਖਿਆ ਕਰਦਾ ਹੈਗਾ।
ਹੁਣ ਬੇਟਾ, ਪੇਪਰ ਦੇ ਵਿੱਚ ਕੁਐਸਚਨ ਆ ਜਾਂਦਾ ਹੈਗਾ, ਦਿਮਾਗ ਦਾ ਆਕਾਰ ਕਿਹੋ ਜਿਹਾ ਹੁੰਦਾ ਹੈ? ਬੇਟਾ, ਅਖਰੋਟ ਦੇ ਦਾਣੇ ਵਰਗਾ ਦਿਮਾਗ ਦਾ ਆਕਾਰ ਹੁੰਦਾ ਹੈਗਾ। ਇਹ ਵੀ ਪੇਪਰ ਦੇ ਲਈ ਇੰਪੋਰਟੈਂਟ ਹੈ। ਤੁਹਾਨੂੰ ਗੁਰਦੇ ਦਾ ਆਕਾਰ ਪੁੱਛ ਲਿਆ ਜਾਂਦਾ ਹੈ, ਰਾਜਮਾ ਦੇ ਦਾਣੇ ਵਰਗਾ, ਠੀਕ ਹੈ। ਚਮੜੀ ਸਾਡੇ ਸਾਡੇ ਸਰੀਰ ਦਾ ਸਭ ਤੋਂ ਵੱਡਾ ਅੰਗ ਹੈ ਅਤੇ ਬਾਹਰੀ ਸਭ ਤੋਂ ਵੱਡਾ ਅੰਗ ਵੀ ਚਮੜੀ ਹੈ। ਮਾਸਪੇਸ਼ੀ ਦੀ ਗੱਲ ਕਰੀਏ ਬੇਟਾ, ਮਸਲ ਦੀ ਗੱਲ ਕਰੀਏ, ਸਭ ਤੋਂ ਵੱਡਾ ਮਸਲ ਜਿਹੜਾ ਹੈਗਾ ਉਹ ਗਲੂਟੀਅਸ ਮੈਕਸੀਮਸ ਹੈ ਅਤੇ ਸਭ ਤੋਂ ਛੋਟਾ ਮਸਲ ਹੈ ਜਿਹੜਾ ਉਹ ਡਾਇਆਫਰਾਮ ਹੈ। ਅਤੇ ਜਿਹੜਾ ਟੋਟਲ ਸਾਡੀ ਬੋਡੀ ਦੇ ਵਿੱਚ ਛੇ ਸੌ ਉਨਤਾਲੀ ਮਸਲ ਨੇ, ਇਹ ਯਾਦ ਰੱਖਣਾ ਹੈਗਾ। ਖੂਨ ਦੀ ਗੱਲ ਕਰੀਏ ਬੇਟਾ, ਬਲੱਡ ਦੇ ਵਿੱਚ ਇੱਕ ਤਾਂ ਬਲੱਡ ਸੈੱਲ ਹੁੰਦੇ ਨੇ, ਇੱਕ ਆਪਣੇ ਕੋਲ ਪਲਾਜ਼ਮਾ ਹੁੰਦਾ ਹੈ। ਜਿਹੜਾ ਪਲਾਜ਼ਮਾ ਹੁੰਦਾ ਉਹ ਪਚਵੰਜਾ ਪਰਸੈਂਟ ਹੁੰਦਾ। ਬਲੱਡ ਸੈੱਲ ਆਪਣੇ ਕੋਲ ਪੰਤਾਲੀ ਪਰਸੈਂਟ ਹੁੰਦੇ ਨੇਗੇ। ਬਲੱਡ ਸੈੱਲ ਦੇ ਵਿੱਚ ਸਾਡੇ ਕੋਲ R B C, red blood cell, ਜਿਨ੍ਹਾਂ ਨੂੰ ਅਸੀਂ ਬੱਚੇ ਆਪਣੇ ਕੋਲ ਐਰੈਥਰੋਸਾਈਟ ਬੋਲ ਦਿੰਦੇ ਹਾਂ ਅਤੇ ਉਹਨਾਂ ਦਾ ਲਾਈਫ ਸਪੇਨ ਹੈ ਜਿਹੜਾ ਉਹ ਇੱਕ ਸੌ ਵੀਹ ਦਿਨ ਦਾ ਹੁੰਦਾ। ਡਬਲਯੂ ਬੀ ਸੀ ਬੇਟਾ, ਜਿਨ੍ਹਾਂ ਨੂੰ ਅਸੀਂ ਲਿਊਕੋਸਾਈਟ ਬੋਲ ਦਿੰਦੇ ਹਾਂ, ਇਹਨਾਂ ਦਾ ਲਾਈਫ ਸਪੇਨ ਹੈ ਜਿਹੜਾ ਸੱਤ ਤੋਂ ਦਸ ਦਿਨ ਦਾ ਹੁੰਦਾ ਹੈਗਾ। ਅਤੇ ਆਪਣੇ ਕੋਲ ਪਲੇਟਲੈਟ, ਜਿਨ੍ਹਾਂ ਨੂੰ ਅਸੀਂ ਥਰੰਬੋਸਾਈਟ ਬੋਲ ਦਿੰਦੇ ਹਾਂ, ਇਹਨਾਂ ਦਾ ਲਾਈਫ ਲਾਈਫ ਸਪੇਨ ਹੈ ਜਿਹੜਾ ਉਹ ਸੱਤ ਤੋਂ ਦਸ ਦਿਨ ਦਾ ਹੁੰਦਾ। ਬੇਟਾ, ਇਸ ਤਰੀਕੇ ਨਾਲ ਤੁਹਾਨੂੰ ਤਿਆਰੀ ਕਰਵਾਈ ਜਾਂਦੀ ਹੈ। ਜੇਕਰ ਤੁਹਾਨੂੰ ਵਧੀਆ ਲੱਗ ਰਹੀ ਹੈ ਕਲਾਸ, ਇਹ ਸਾਰੇ ਕੁਐਸਚਨ ਜਿੰਨੇ ਮੈਂ ਹੁਣ ਤੁਹਾਨੂੰ ਦੱਸੇ ਨੇ ਉਹ ਇੰਪੋਰਟੈਂਟ ਨੇ, ਪੇਪਰ ਦੇ ਵਿੱਚ ਮਿਲਣਗੇ ਹੀ ਮਿਲਣਗੇ ਦੇਖਣ ਨੂੰ, ਠੀਕ ਹੈ। ਇਸ ਕਰਕੇ ਬੱਚੇ ਹਰੇਕ ਚੀਜ਼ ਨੂੰ ਚੰਗੀ ਤਰ੍ਹਾਂ ਸਮਝਣਾ। ਮਨੁੱਖੀ ਦੰਦਾਂ ਦਾ ਮੁੱਖ ਤੱਤ ਕਿਹੜਾ ਹੈ? ਬੇਟਾ, ਇੱਥੇ ਆਪਸ਼ਨ ਹੈ ਜਿਹੜੀ ਉਹ ਸੀ ਬਿਲਕੁਲ ਠੀਕ ਹੈ। ਮਨੁੱਖੀ ਦੰਦਾਂ ਦੇ ਵਿੱਚ ਮੁੱਖ ਤੱਤ ਹੈ ਜਿਹੜਾ ਉਹ ਕੈਲਸ਼ੀਅਮ ਹੁੰਦਾ ਹੈਗਾ ਬੇਟਾ। ਜਿਹੜੀ ਇਨੈਮਲ ਹੁੰਦੀ ਹੈ ਬੇਟਾ, ਇਹ ਮਨੁੱਖੀ ਦੰਦਾਂ ਦੇ ਵਿੱਚ ਸਭ ਤੋਂ ਸਖਤ ਬੇਟਾ ਜਿਹੜੀ ਲੇਅਰ ਹੈਗੀ, ਜਿਹੜੀ ਉੱਪਰ ਆਪਣੇ ਕੋਲ ਦੰਦਾਂ ਦੇ ਉੱਪਰ ਚਮਕਦਾਰ ਲੇਅਰ ਹੁੰਦੀ ਹੈਗੀ, ਸਖਤ ਹੁੰਦੀ ਹੈ ਇਨੈਮਲ। ਜੇ ਤੁਹਾਨੂੰ ਬੋਡੀ ਦੇ ਵਿੱਚ ਪੁੱਛ ਲੈਣ ਵੀ ਸਭ ਤੋਂ ਸਖਤ ਪਾਰਟ ਸਾਡੇ ਸਰੀਰ ਦਾ ਕਿਹੜਾ ਹੈਗਾ, ਉਹ ਦੰਦਾਂ ਦਾ ਇਨੈਮਲ ਹੀ ਹੈ, ਠੀਕ ਹੈ। ਮਨੁੱਖੀ ਦੰਦਾਂ ਦੇ ਵਿੱਚ ਕੈਲਸ਼ੀਅਮ ਵੀ ਹੁੰਦਾ ਹੈ, ਫੋਸਫੋਰਸ ਵੀ ਹੁੰਦਾ ਹੈ, ਡੈਂਟਿਨ ਵੀ ਹੁੰਦਾ ਬੇਟਾ, ਪਰ ਮਨੁੱਖ ਮੁੱਖ ਤੱਤ ਹੈ ਕੈਲਸ਼ੀਅਮ ਹੈ। ਬੱਚੇ, ਹਰੇਕ ਕੁਐਸਚਨ ਬਹੁਤ ਇੰਪੋਰਟੈਂਟ ਹੈ, ਤੁਹਾਨੂੰ ਚੰਗੀ ਤਰ੍ਹਾਂ ਕਰਾਇਆ ਜਾਂਦਾ ਹੈ। ਸਾਹ ਲੈਣ ਦੀ ਪ੍ਰਕਿਰਿਆ ਵਿੱਚ ਕਿਹੜੀ ਮਾਸਪੇਸ਼ੀ ਦਾ ਮੁੱਖ ਕੰਮ ਹੈ ਬੇਟਾ? ਬੇਟਾ, ਜਿਹੜਾ ਡਾਇਆਫਰਾਮ ਹੁੰਦਾ ਹੈਗਾ, ਉਹ ਸਾਡੇ ਕੋਲ ਜਦੋਂ ਅਸੀਂ ਸਾਹ ਪ੍ਰਕਿਰਿਆ ਕਰਦੇ ਹਾਂ, ਉਹਦੇ ਵਿੱਚ ਡਾ ਡਾਇਆਫਰਾਮ ਹੈ ਜਿਹੜਾ ਉਹ ਆਪਣਾ ਮੇਨ ਰੋਲ ਪਲੇ ਕਰਦਾ। ਮੈਂ ਤੁਹਾਨੂੰ ਦੱਸਿਆ, ਡਾਇਆਫਰਾਮ ਇਹ ਸਭ ਤੋਂ ਛੋਟੀ ਮਾਸਪੇਸ਼ੀ ਵੀ ਹੈ। ਆਪਣੇ ਕੋਲ ਮਨੁੱਖ ਦੇ ਸਰੀਰ ਵਿੱਚ ਗਲੂਕੋਜ਼ ਦਾ ਸਟੋ ਗਲੂਕੋਜ਼ ਦਾ ਸਟੋਰ ਰੂਪ ਕੀ ਹੈ ਬੇਟਾ? ਜਿਹੜਾ ਆਪਾਂ ਨੂੰ ਪਤਾ ਹੈ ਵੀ ਜਿਹੜਾ ਮਨੁੱਖੀ ਸਰੀਰ ਦੇ ਵਿੱਚ ਅਸੀਂ ਜਿਹੜੀ ਸਟਾਰਚ ਖਾਂਦੇ ਹਾਂ, ਉਹ ਗਲੂਕੋਜ਼ ਦੇ ਵਿੱਚ ਬਦਲ ਜਾਂਦੀ ਹੈ। ਜਿਹੜੀ ਗਲੂਕੋਜ਼ ਹੁੰਦੀ ਹੈ ਬੇਟਾ, ਇਹਨੂੰ ਅਸੀਂ ਬਲੱਡ ਸ਼ੂਗਰ ਦੇ ਨਾਮ ਨਾਲ ਵੀ ਜਾਣਦੇ ਹਾਂ।
ਜਦੋਂ ਇਹ ਬੇਟਾ ਅਸੀਂ ਐਕਸਟਰਾ ਗਲੂਕੋਜ਼ ਖਾ ਜਾਂਦੇ ਹਾਂ, ਤਾਂ ਉਹ ਗਲਾਈਕੋਜਨ ਦੀ ਫੋਰਮ ਦੇ ਵਿੱਚ ਗਲਾਈਕੋਜਨ ਦੀ ਫੋਰਮ ਦੇ ਵਿੱਚ ਬੇਟਾ ਉਹ ਆਪਣੇ ਕੋਲ ਗਲਾਈਕੋਜਨ ਦੀ ਫੋਰਮ ਦੇ ਵਿੱਚ ਬੱਚੇ ਕਿੱਥੇ ਸਟੋਰ ਹੁੰਦੀ ਹੈ? ਲੀਵਰ ਦੇ ਵਿੱਚ, ਲੀਵਰ ਦੇ ਵਿੱਚ ਅਤੇ ਬੱਚੇ ਲੀਵਰ ਦੇ ਵਿੱਚ ਅਤੇ ਮਸਲ ਦੇ ਵਿੱਚ। ਹੁਣ ਇਹ ਯਾਦ ਰੱਖਣਾ, ਸਟੋਰ ਲੀਵਰ ਅਤੇ ਮਸਲ ਤੋਂ ਮਸਲ 'ਚ ਹੁੰਦੀ ਹੈ ਅਤੇ ਗਲਾਈਕੋਜਨ ਦੀ ਫੋਰਮ ਦੇ ਵਿੱਚ ਹੁੰਦੀ ਹੈ। ਜਦੋਂ ਅਸੀਂ ਫਾਸਟ ਵਗੈਰਾ ਰੱਖਦੇ ਹਾਂ, ਕੋਈ ਵਰਤ ਵਗੈਰਾ ਰੱਖ ਲੈਂਦੇ ਹਾਂ, ਇਹੀ ਗਲਾਈਕੋਜਨ ਗਲੂਕੋਜ਼ ਦੇ ਵਿੱਚ ਬਦਲ ਕੇ ਬੇਟਾ ਸਾਨੂੰ ਐਨਰਜੀ ਦਿੰਦੀ ਹੈ। ਅਤੇ ਸਟਾਰਚ ਹੈ ਜਿਹੜੀ ਅਸੀਂ ਜਿਹੜੀ ਆਟੇ ਦੇ ਵਿੱਚ ਖਾਂਦੇ ਹਾਂ ਬੇਟਾ, ਉਹ ਸਟਾਰਚ ਹੁੰਦੀ ਹੈ। ਪ੍ਰੋਟੀਨ ਬੇਟਾ ਸਾਨੂੰ ਪਤਾ ਹੈਗਾ ਜਿਹੜੇ ਇਹ ਸਰੀਰ ਨੂੰ ਬਣਾਉਣ ਦਾ ਕੰਮ ਵੀ ਕਰਦੇ ਨੇ, ਇਹ ਯਾਦ ਰੱਖਣਾ ਹੈਗਾ। ਪ੍ਰੋਟੀ ਫੈਟ ਫੈਟ ਬੇਟਾ ਆਪਣੇ ਕੋਲ ਜਿਹੜੀ ਸਾਡੇ ਕੋਲ ਚਰਬੀ ਹੁੰਦੀ ਹੈ। ਅਸੀਂ ਅੱਗੇ ਗੱਲ ਕਰਦੇ ਹਾਂ, ਮਨੁੱਖੀ ਰੀੜ੍ਹ ਦੀ ਹੱਡੀ ਵਿੱਚ ਕੁੱਲ ਕਿੰਨੀਆਂ ਵਰਟੀਬਰਾ ਹੁੰਦੀਆਂ ਹਨ? ਬੇਟਾ, ਮਨੁੱਖੀ ਰੀੜ੍ਹ ਦੀ ਹੱਡੀ ਦੇ ਵਿੱਚ ਟੋਟਲ ਤੇਤੀ ਵਰਟੀਬਰੇ ਨੇ। ਸਾਨੂੰ ਪਤਾ ਹੈ ਕਿੰਨੇ ਵਰਟੀਬਰੇ ਨੇ, ਤੇਤੀ ਵਰਟੀਬਰੇ ਨੇ। ਹੁਣ ਤੁਹਾਨੂੰ ਪੁੱਛ ਲੈਣਾ ਬੇਟਾ ਕਿੰਨੀਆਂ ਸਪਾਈਨਲ ਨਰਵਜ਼ ਨੇ? ਸਪਾਈਨਲ ਨਰਵਜ਼ ਸਾਡੇ ਕੋਲ ਇਕੱਤੀ ਪੇਅਰ ਨੇ। ਤੁਹਾਨੂੰ ਪੁੱਛ ਲੈਣ ਕ੍ਰੇਨੀਅਲ ਨਰਵਜ਼ ਕਿੰਨੀਆਂ ਹੈਗੀਆਂ, ਬਾਰਾਂ ਪੇਅਰ ਨੇ। ਪੈਰੀਫਰਲ ਨਰਵ ਪੁੱਛ ਲੈਣ, ਇਕੱਤੀ ਤੇ ਬਾਰਾਂ ਤਰਤਾਲੀ ਪੇਅਰ ਨੇ। ਠੀਕ ਹੈ, ਯਾਨੀ ਕਿ ਪੈਰੀਫਰਲ ਨਰਵ ਦੇ ਵਿੱਚ ਸਾਨੂੰ ਪਤਾ ਹੈ ਸਪਾਈਨਲ ਨਰਵਜ਼ ਅਤੇ ਕ੍ਰੇਨੀਅਲ ਨਰਵਜ਼ ਆਉਂਦੀਆਂ ਹੈਗੀਆਂ। ਇਹ ਸਾਰੇ ਕੁਐਸਚਨ ਇੰਪੋਰਟੈਂਟ ਹੁੰਦੇ ਨੇ, ਤੁਹਾਨੂੰ ਪੇਪਰ ਦੇ ਵਿੱਚ ਇਹ ਪੁੱਛੇ ਜਾਂਦੇ ਨੇ ਅਤੇ ਹਰੇਕ ਕੁਐਸਚਨ ਨੂੰ ਬਹੁਤ ਚੰਗੀ ਤਰ੍ਹਾਂ ਸੋਚ ਕੇ ਸਮਝ ਕੇ ਕਰਨਾ ਹੈਗਾ। ਨੈਕਸਟ ਕੁਐਸਚਨ ਦੇਖੋ ਬੇਟਾ, ਮਨੁੱਖ ਦੇ ਸਰੀਰ ਵਿੱਚ ਆਕਸੀਜਨ ਲਿਜਾਣ ਵਾਲਾ ਪ੍ਰੋਟੀਨ ਕਿਹੜਾ ਹੈਗਾ? ਬੇਟਾ, ਸਾਨੂੰ ਪਤਾ ਹੀਮੋਗਲੋਬਿਨ ਹੈ ਜਿਹੜਾ ਉਹ ਆਕਸੀਜਨ ਨੂੰ ਲਿਜਾਣ ਵਾਲਾ ਪ੍ਰੋਟੀਨ ਹੈ। ਹੀਮੋਗਲੋਬਿਨ ਦੇ ਵਿੱਚ ਆਇਰਨ ਹੁੰਦੀ ਹੈ। ਹੀਮੋਗਲੋਬਿਨ ਕਿੱਥੇ ਹੁੰਦਾ ਹੈਗਾ? ਆਰ ਬੀ ਸੀ ਦੇ ਵਿੱਚ ਹੁੰਦਾ ਹੈਗਾ। ਇਹੀ ਬੇਟਾ ਹੀਮੋਗਲੋਬਿਨ ਹੀ ਖੂਨ ਨੂੰ ਲਾਲ ਰੰਗ ਦਿੰਦਾ ਹੈਗਾ, ਇਹ ਵੀ ਯਾਦ ਰੱਖਣਾ ਹੈਗਾ। ਜਿਹੜਾ ਮਾਇਓਗਲੋਬਿਨ ਮਾਇਓ ਐਲਬੂਮਿਨ ਹੈ ਬੇਟਾ, ਅਲਬੂਮਿਨ ਹੈ ਜਿਹੜਾ ਇਹ ਬੇਟਾ ਆਪਣੇ ਕੋਲ ਇਹ ਵੀ ਪਲਾਜ਼ਮਾ ਦੇ ਵਿੱਚ ਹੁੰਦਾ। ਅਲਬੂਮਿਨ ਅਤੇ ਗਲੋਬੂਲਿਨ ਦੋ ਬੇਟਾ ਪ੍ਰੋਟੀਨ ਹੈਗੇ ਗੇ ਜਿਹੜੇ ਕਿ ਪਲਾਜ਼ਮਾ ਦੇ ਵਿੱਚ ਹੁੰਦੇ ਨੇ। ਮਨੁੱਖੀ ਚਮੜੀ ਦਾ ਰੰਗ ਕਿਹੜੇ ਪਿਗਮੈਂਟ ਨਾਲ ਹੁੰਦਾ ਹੈਗਾ? ਮਨੁੱਖੀ ਚਮੜੀ ਦਾ ਰੰਗ ਹੈ ਜਿਹੜਾ ਉਹ ਮੈਲਾਨਿਨ ਨਾਂ ਦੇ ਪ੍ਰੋਟੀਨ ਅਤੇ ਪਿਗਮੈਂਟ ਨਾਲ ਹੁੰਦਾ ਬੇਟਾ। ਇਹ ਇੱਕ ਮੈਲਾਨਿਨ ਇੱਕ ਪ੍ਰੋਟੀਨ ਵੀ ਹੈ ਅਤੇ ਇਹ ਇੱਕ ਪਿਗਮੈਂਟ ਵੀ ਹੈ। ਕੈਰੋਟਿਨ ਬੇਟਾ, ਕੈਰਾ keratin, K E R A T I N, keratin. ਜਿਹੜੀ ਕੈਰਾਟਿਨ ਹੈ ਬੇਟਾ, ਇਹ ਆਪਣੇ ਕੋਲ ਇੱਕ ਪ੍ਰੋਟੀਨ ਹੈ ਜਿਹੜੀ ਕਿ ਨੋਹਾਂ ਅਤੇ ਹੋਰੰਜ ਦੇ ਵਿੱਚ ਮਿਲਦੀ ਹੈ ਬੇਟਾ, ਯਾਦ ਰੱਖਣਾ ਹੈਗਾ। ਹੀਮੋਗਲੋਬਿਨ ਬਲੱਡ ਦੇ ਵਿੱਚ ਬਿਲੀਰਿਊਬਿਨ ਬੇਟਾ ਇਹ ਲੀਵਰ ਪ੍ਰੋਡਿਊਸ ਕਰਦਾ ਹੈਗਾ, ਯਾਦ ਰੱਖਣਾ, ਬਾਈਲ ਦੇ ਵਿੱਚ ਹੁੰਦੀ ਹੈ, ਠੀਕ ਹੈ ਬਿਲੀਰਿਊਬਿਨ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਛੋਟੀ ਮਾਸਪੇਸ਼ੀ ਬੇਟਾ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ, ਡਾਇਆਫਰਾਮ ਹੈਗੀ। ਵਿਟਾਮਿਨ ਬੀ ਬਾਰਾਂ ਦਾ ਦੂਸਰਾ ਨਾਮ ਬੇਟਾ ਕੋਬਾਲਾਮਿਨ ਹੈ। ਵਿਟਾਮਿਨ ਬੀ ਬਾਰਾਂ ਜਾਂ ਕੋਬਾਲਾਮਿਨ ਦੀ ਕਮੀ ਨਾਲ ਕਿਹੜਾ ਰੋਗ ਹੋ ਜਾਂਦਾ ਬੇਟਾ? ਪਰਨੀਸ਼ੀਅਸ ਅਨੀਮੀਆ ਹੋ ਜਾਂਦਾ ਹੈਗਾ, ਯਾਦ ਰੱਖਣਾ, ਪੇਪਰ ਲਈ ਇੰਪੋਰਟੈਂਟ ਹੈ। ਥਾਇਆਮਿਨ ਹੈ ਜਿਹੜਾ ਵਿਟਾਮਿਨ ਬੀ ਵਨ ਦਾ ਨਾਮ ਹੈ, ਇਹਦੀ ਕਮੀ ਨਾਲ ਵੇਰੀ ਵੇਰੀ ਨਾਂ ਦਾ ਰੋਗ ਹੋ ਜਾਂਦਾ ਹੈ। ਨਾਇਆਸਿਨ ਬੇਟਾ ਬੀ ਥ੍ਰੀ ਦਾ ਨਾਮ ਹੈ ਵਿਟਾਮਿਨ, ਇਹਦੀ ਕਮੀ ਨਾਲ ਬੇਟਾ ਪੈਲੇਗਰਾ ਨਾਂ ਦਾ ਰੋਗ ਹੋ ਜਾਂਦਾ ਹੈ। ਰਾਈਬੋਫਲੇਵਿਨ ਵਿਟਾਮਿਨ ਵਿਟਾਮਿਨ ਬੀ ਟੂ ਦਾ ਨਾਮ ਹੈ। ਇਹ ਸਾਰੇ ਕੁਐਸਚਨ ਬੇਟਾ ਇੰਪੋਰਟੈਂਟ ਨੇ, ਹਰੇਕ ਤੁਹਾਨੂੰ ਕਿਸੇ ਵੀ ਐਂਗਲ ਤੋਂ ਇਹਨਾਂ ਦੇ ਵਿੱਚੋਂ ਹੀ ਕੁਐਸਚਨ ਪੁੱਛਿਆ ਜਾਊਗਾ ਤੇ ਇਹਨਾਂ ਨੂੰ ਛੱਡ ਕੇ ਨਹੀਂ ਜਾਣਾ। ਪਚਾਸੀ ਨੰਬਰ ਕੁਐਸਚਨ ਦੇਖੋ, ਮਨੁੱਖ ਦੇ ਸਰੀਰ ਵਿੱਚ ਕਿਹੜਾ ਅੰਗ ਇਨਸੂਲਿਨ ਛੱਡਦਾ ਹੈ? ਸਾਨੂੰ ਪਤਾ ਹੈ ਜਿਹੜੇ ਪੈਨਕ੍ਰੀਆਸ ਦੇ ਬੀਟਾ ਸੈੱਲ ਹੈਗੇ ਉਹ ਇਨਸੂਲਿਨ ਬਣਾਉਂਦੇ ਨੇ। ਇਨਸੂਲਿਨ ਦਾ ਕੰਮ ਕੀ ਹੈ? ਜੇਕਰ ਖੂਨ ਦੇ ਵਿੱਚ ਬਲੱਡ ਸ਼ੂਗਰ ਲੈਵਲ ਵੱਧ ਜੇ, ਉਹਨੂੰ ਘਟਾਉਣ ਦਾ ਕੰਮ ਕਰਦਾ। ਅਤੇ ਜਿਹੜੇ ਐਲਫਾ ਸੈੱਲ ਹੁੰਦੇ ਨੇ ਪੈਨਕ੍ਰੀਆਸ ਦੇ, ਉਹ ਗਲੂਕਾਗੋਨ ਨਾਂ ਦਾ ਪ੍ਰੋਟੀਨ ਬਣਾਉਂਦੇ ਨੇ, ਹਾਰਮੋਨ ਪੈਦਾ ਕਰਦੇ ਨੇ ਬੇਟਾ, ਜਿਹੜਾ ਜਿਹਦੇ ਜੇਕਰ ਗਲੂਕੋਜ਼ ਲੈਵਲ ਬਲੱਡ ਦੇ ਵਿੱਚ ਘੱਟ ਜੇ, ਉਹਨੂੰ ਵਧਾਉਣ ਦਾ ਕੰਮ ਕਰਦੇ ਨੇ। ਇਸ ਕਰਕੇ ਅਸੀਂ ਕਹਿ ਸਕਦੇ ਹਾਂ ਗਲੂਕਾਗੋਨ ਅਤੇ ਆਪਣੇ ਕੋਲ ਇਨਸੂਲਿਨ ਇੱਕ ਦੂਜੇ ਦੇ ਵਿਰੋਧੀ ਕੰਮ ਕਰਦੇ ਨੇ, ਐਂਟਾਗੋਨਿਸਟਿਕਲੀ ਕੰਮ ਕਰਦੇ ਨੇ। ਮਨੁੱਖ ਮਨੁੱਖੀ ਖੂਨ ਵਿੱਚ ਸਭ ਤੋਂ ਵੱਧ ਕੌਣ ਹੁੰਦਾ ਬੇਟਾ? ਪਲਾਜ਼ਮਾ ਹੁੰਦਾ, ਪਚਵੰਜਾ ਪਰਸੈਂਟ, ਮੈਂ ਤੁਹਾਨੂੰ ਦੱਸ ਚੁੱਕਿਆ ਗਾ। ਮਨੁੱਖੀ ਸਰੀਰ ਵਿੱਚ ਪਾਣੀ ਦਾ ਪ੍ਰਤੀਸ਼ਤ ਲਗਭਗ ਕਿੰਨਾ ਹੁੰਦਾ ਬੱਚੇ? ਪੈਂਹਠ ਪਰਸੈਂਟ ਪਾਣੀ ਹੁੰਦਾ ਹੈਗਾ, ਇੰਪੋਰਟੈਂਟ ਕੁਐਸਚਨ ਹੈ। ਵਿਟਾਮਿਨ ਸੀ ਦਾ ਹੋਰ ਨਾਮ ਕੀ ਹੈ? ਵਿਟਾਮਿਨ ਸੀ ਨੂੰ ਬੇਟਾ ਅਸਕੋਰਬਿਕ ਐਸਿਡ ਦੇ ਨਾਮ ਨਾਲ ਜਾਣਦੇ ਹਾਂ। ਅਸਕੋਰਬਿਕ ਐਸਿਡ ਜਾਂ ਵਿਟਾਮਿਨ ਸੀ ਦੀ ਕਮੀ ਨਾਲ ਬੇਟਾ ਕਿਹੜਾ ਰੋਗ ਹੋ ਜਾਂਦਾ ਹੈ? ਸਕਰਬੀ ਰੋਗ ਹੋ ਜਾਂਦਾ। ਪੇਪਰ ਲਈ ਇੰਪੋਰਟੈਂਟ ਕੁਐਸਚਨ ਹੈ ਬੇਟਾ। ਨਾਇਆਸਿਨ ਬੇਟਾ ਮੈਂ ਤੁਹਾਨੂੰ ਹੁਣੀ ਚ ਦੱਸ ਚੁੱਕਿਆ ਗਾ, ਵਿਟਾਮਿਨ ਬੀ ਥ੍ਰੀ ਦਾ ਨਾਮ ਹੈ। ਥਾਇਆਮਿਨ ਵਿਟਾਮਿਨ ਬੀ ਵਨ ਦਾ ਨਾਮ ਹੈ। ਰਾਈਬੋਫਲੇਵਿਨ ਬੇਟਾ ਆਪਣੇ ਕੋਲ ਵਿਟਾਮਿਨ ਬੀ ਟੂ ਦਾ ਨਾਮ ਹੈ। ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਡਾ ਜੋੜ ਕਿਹੜਾ ਹੈ ਬੇਟਾ? ਘੁੱਟਨੇ ਦਾ ਜੋੜ ਸਭ ਤੋਂ ਵੱਡਾ ਜੋੜ ਹੈ ਬੇਟਾ, ਯਾਦ ਰੱਖਣਾ ਹੈਗਾ। ਮਨੁੱਖੀ ਸਰੀਰ ਵਿੱਚ ਫੇਫੜਿਆਂ ਦੀ ਗਿਣਤੀ ਕਿੰਨੀ ਹੁੰਦੀ ਹੈ ਬੇਟਾ? ਦੋ ਫੇਫੜੇ ਹੁੰਦੇ ਨੇ, ਸੱਜਾ ਫੇਫੜਾ ਅਤੇ ਖੱਬਾ ਫੇਫੜਾ। ਖੱਬੇ ਫੇਫੜੇ ਦੇ ਵਿੱਚ ਅੱਗੇ ਦੋ ਲੋਬ ਹੁੰਦੇ ਨੇ ਅਤੇ ਸੱਜੇ ਫੇਫੜੇ ਦੇ ਵਿੱਚ ਬੇਟਾ ਤਿੰਨ ਲੋਬ ਹੁੰਦੇ ਨੇ। ਪੇਪਰ ਲਈ ਇੰਪੋਰਟੈਂਟ ਹੈ। ਮਨੁੱਖੀ ਦਿਲ ਦਾ ਵਜ਼ਨ ਲਗਭਗ ਬੇਟਾ ਤਿੰਨ ਸੌ ਗ੍ਰਾਮ ਹੁੰਦਾ ਹੈਗਾ। ਮਨੁੱਖੀ ਦਿਲ ਨੂੰ ਅਸੀਂ ਪੰਪਿੰਗ ਔਰ ਔਰਗਨ ਵੀ ਬੋਲਦੇ ਹੈਗੇ, ਕਿਉਂਕਿ ਇਹ ਖੂਨ ਨੂੰ ਪੰਪ ਕਰਦਾ ਹੈਗਾ। ਅਤੇ ਮਨੁੱਖੀ ਦਿਲ ਬੇਟਾ ਇੱਕੋ ਇੱਕ ਅਜਿਹਾ ਅੰਗ ਹੈ ਜਿਹੜਾ ਕਿ ਸਿਰਫ ਮਾਸਪੇਸ਼ੀਆਂ ਦਾ ਬਣਿਆ ਹੁੰਦਾ, ਕਾਰਡੀਅਕ ਮਸਲ ਦਾ ਬਣਿਆ ਹੁੰਦਾ। ਯਾਦ ਰੱਖਣਾ, ਪੇਪਰ ਲਈ ਇੰਪੋਰਟੈਂਟ ਹੈ। ਅਤੇ ਜਿਹੜੀ ਕੈਵਿਟੀ ਦੇ ਵਿੱਚ ਬੇਟਾ ਮਨੁੱਖੀ ਦਿਲ ਹੁੰਦਾ ਹੈਗਾ, ਉਸ ਕੈਵਿਟੀ ਨੂੰ ਪੈਰੀਕਾਰਡੀਅਮ ਕੈਵਿਟੀ ਬੋਲਦੇ ਹੈਗੇ, ਯਾਦ ਰੱਖਣਾ।
ਮਨੁੱਖੀ ਮਨੁੱਖ ਦੇ ਸਰੀਰ ਵਿੱਚ ਸਭ ਤੋਂ ਵੱਧ ਕੈਲਸ਼ੀਅਮ ਕਿੱਥੇ ਹੁੰਦਾ ਹੈਗਾ? ਹੱਡੀਆਂ ਦੇ ਵਿੱਚ ਬੇਟਾ, ਯਾਦ ਰੱਖਣਾ ਹੈਗਾ। ਅਤੇ ਜੇਕਰ ਬੇਟਾ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਉਹਨਾਂ ਬੱਚਿਆਂ ਤੱਕ ਜੋ ਬੱਚੇ M P H W male ਦੇ ਨੇ, ਵਾਰਡ ਅਟੈਂਡੈਂਟ ਦੇ ਨੇ, M P H W female ਦੇ ਨੇ, ਜੀ ਐਨ ਐਮ ਦੇ ਨੇ, ਜੋ ਬੱਚੇ ਬੇਟਾ ਕਿਸੇ ਵੀ ਪੈਰਾਮੈਡੀਕਲ ਐਗਜ਼ਾਮ ਦੀ ਤਿਆਰੀ ਕਰ ਰਹੇ ਨੇ, ਚਾਹੇ ਉਹ ਬਾਬਾ ਫਰੀਦ university of health science Punjab ਬੇਟਾ ਕੰਡਕਟ ਕਰਦੀ ਹੈ, ਚਾਹੇ ਉਹ P G I M E R conduct ਕਰਦੀ ਹੈ, ਚਾਹੇ ਉਹ ਬੇਟਾ G M C H Chandigarh conduct ਕਰਦੀ ਹੈ, ਚਾਹੇ ਏਮਜ ਪੇਪਰ ਲੈਂਦੀ ਹੈ, ਉਹਨਾਂ ਬੱਚਿਆਂ ਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਆ ਕਰੋ ਜੋ ਪੰਜਾਬ ਦੇ ਨੇ। ਬੇਟਾ, ਹਰੇਕ ਕੁਐਸਚਨ ਬਹੁਤ ਇੰਪੋਰਟੈਂਟ ਹੈ। ਆਪਾਂ ਨੂੰ ਪਤਾ ਹੈ M P H W male ਦਾ ਅਤੇ ਫੀਮੇਲ ਦਾ ਪੇਪਰ ਹੋਣਾ। ਉਹਦੇ ਵਿੱਚ ਬੱਚੇ ਸਾਨੂੰ ਪਤਾ ਹੈਗਾ ਪੰਜਾਹ ਐਮ ਸੀ ਕਿਊ ਜਿਹੜੇ ਹੈਗੇ ਹੈਗੇ ਉਹ ਪੰਜਾਬੀ ਦੇ ਆਉਣੇ ਹੈਗੇ, ਜਿਹਦੇ ਵਿੱਚੋਂ ਪੱਚੀ ਐਮ ਸੀ ਕਿਊ ਤੁਹਾਡੇ ਠੀਕ ਹੋਣੇ ਕੰਪਲਸਰੀ ਨੇ। ਜੇਕਰ ਤੁਹਾਡੇ ਚੌਵੀ ਐਮ ਸੀ ਕਿਊ ਵੀ ਠੀਕ ਚੌਵੀ ਐਮ ਸੀ ਕਿਊ ਠੀਕ ਹੋ ਗਏ ਬੇਟਾ, ਤੁਸੀਂ ਪੇਪਰ ਦੇ ਲਈ ਐਲੀਜੀ ਬੀ ਪੇਪਰ ਦੇ ਲਈ ਐਲੀਜੀਬਲ ਨਹੀਂ ਮੰਨੇ ਜਾਓਗੇ, ਤੁਹਾਨੂੰ ਫੇਲ ਕਰਾਰ ਦਿੱਤਾ ਜਾਊਗਾ। ਜੇਕਰ ਤੁਹਾਡੇ ਪੱਚੀ ਕੁਐਸਚਨ ਪੰਜਾਬੀ ਦੇ ਠੀਕ ਹੋਣਗੇ, ਫੇਰ ਹੀ ਬੇਟਾ ਤੁਸੀਂ ਅਗਲਾ ਪੇਪਰ ਤੁਹਾਡਾ ਚੈੱਕ ਹੋਊਗਾ, ਅਦਰਵਾਈਜ਼ ਤੁਹਾਡਾ ਨੈਕਸਟ ਪੇਪਰ ਚੈੱਕ ਨਹੀਂ ਹੋਊਗਾ। ਇਸ ਕਰਕੇ ਹਰੇਕ ਚੀਜ਼ ਨੂੰ ਤੁਸੀਂ ਬਹੁਤ ਧਿਆਨ ਨਾਲ ਦੇਖਣਾ ਹੈਗਾ ਅਤੇ ਨੱਬੇ ਕੁਐਸਚਨ ਤੁਹਾਨੂੰ, ਜੋ ਮੈਂ ਕੁਐਸਚਨ ਤੁਹਾਨੂੰ ਕਰਵਾ ਰਿਹਾ, ਇਹਨਾਂ ਵਿੱਚੋਂ ਆਉਣਗੇ, ਦਸ ਨੰਬਰ ਤੁਹਾਡੇ ਐਕਸਪੀਰੀਅੰਸ ਦੇ ਹੋਣਗੇ, ਠੀਕ ਹੈ। ਇਸ ਕਰਕੇ ਬੱਚੇ ਹਰੇਕ ਕੁਐਸਚਨ ਨੂੰ ਬਹੁਤ ਚੰਗੀ ਤਰ੍ਹਾਂ ਦੇਖਣਾ ਹੈਗਾ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੋ ਬੱਚੇ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ ਬੱਚੇ, ਉਹ ਆਪਣੇ ਕੋਲ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰ ਲਓ, ਜਾਂ ਫਿਰ ਸਾਡੇ ਫ੍ਰੀ WhatsApp group ਨਾਲ ਜੁੜਨ ਲਈ ਬੇਟਾ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਉਹਦਾ ਲਿੰਕ ਹੈਗਾ ਗਾ, ਉਸ ਲਿੰਕ 'ਤੇ ਜਾ ਕੇ ਸਾਡੇ ਫ੍ਰੀ WhatsApp group ਨਾਲ ਜੁੜ ਸਕਦੇ ਹੋ। ਮਨੁੱਖੀ ਖੂਨ ਵਿੱਚ ਜਿਹੜੇ ਲਾਲ ਰਕਤਾਣੂ ਹੈ, ਲਾਲ ਕਣਿਕਾ ਹੈ ਬੇਟਾ, ਕਾਰਪਸਲਜ ਹੈ, ਰੈੱਡ ਬਲੱਡ ਸੈੱਲ ਹੈ, ਇਹਨਾਂ ਦਾ ਮੁੱਖ ਕੰਮ ਕੀ ਹੈ ਬੇਟਾ? ਆਕਸੀਜਨ ਨੂੰ ਲਿਜਾਉਣਾ ਲਿਜਾਣਾ। ਰੋਗਾਂ ਨਾਲ ਲੜਨਾ ਡਬਲਯੂ ਬੀ ਸੀ ਦਾ ਕੰਮ ਹੈ। ਖੂਨ ਨੂੰ ਜਮਾਉਣਾ ਬੇਟਾ ਪਲੇਟਲੈਟ ਦਾ ਕੰਮ ਹੈ। ਐਨਰਜੀ ਦੇਣਾ ਸਾਡੇ ਕੋਲ ਐਨਰਜੀ ਦੇਣਾ ਸਾਡਾ ਕਾਰਬੋਹਾਈਡਰੇਟ ਦਾ ਕੰਮ ਹੈ। ਮਨੁੱਖੀ ਸਰੀਰ ਦਾ ਕੇਂਦਰੀ ਨਰਵ ਪ੍ਰਣਾਲੀ, ਜਿਹਨੂੰ ਅਸੀਂ ਸੈਂਟਰਲ ਨਰਵਸ ਸਿਸਟਮ ਬੋਲਦੇ ਹਾਂ, ਉਹਦੇ ਵਿੱਚ ਬ੍ਰੇਨ ਅਤੇ ਸਪਾਈਨਲ ਕੋਰਡ ਆ ਜਾਂਦੀ ਹੈ ਬੇਟਾ, ਦਿਮਾਗ ਅਤੇ ਰੀੜ੍ਹ ਦੀ ਹੱਡੀ ਆ ਜਾਂਦੀ ਹੈ, ਯਾਦ ਰੱਖਣਾ ਹੈਗਾ। ਮਨੁੱਖੀ ਫੇਫੜਿਆਂ ਦਾ ਮੁੱਖ ਕੰਮ ਬੇਟਾ ਗੈਸਾਂ ਦਾ ਆਦਾਨ ਪ੍ਰਦਾਨ ਕਰਨਾ ਮਨੁੱਖੀ ਫੇਫੜਿਆਂ ਦਾ ਮੁੱਖ ਕੰਮ ਹੈ। ਜਿੱਥੇ ਗੈਸਾਂ ਦਾ ਆਦਾਨ ਪ੍ਰਦਾਨ ਹੁੰਦਾ ਹੈਗਾ ਮਨੁੱਖੀ ਫੇਫੜਿਆਂ ਦੇ ਵਿੱਚ, ਉਸ ਅੰਗ ਨੂੰ ਅਸੀਂ ਐਲਵੂਲਾਈ ਬੋਲਦੇ ਹਾਂ। ਪੇਪਰ ਲਈ ਇੰਪੋਰਟੈਂਟ ਕੁਐਸਚਨ ਹੈ। ਖੂਨ ਨੂੰ ਬਣਾਉਣਾ ਬੇਟਾ, ਸਾਡੇ ਕੋਲ ਖੂਨ ਨੂੰ ਬਣਾਉਣ ਵਾਸਤੇ ਰੈੱਡ ਬੋਨ ਮੈਰੋ ਕੰਮ ਕਰਦੀ ਹੈਗੀ, ਯਾਦ ਰੱਖਣਾ। ਐਨਰਜੀ ਸਟੋਰ ਕਰਨਾ, ਹਾਰਮੋਨ ਹਾਰਮੋਨ ਬਣਾਉਣ ਵਾਸਤੇ ਸਾਡੇ ਕੋਲ ਐਂਡੋਕਰਾਈਨ ਗਲੈਂਡ ਕੰਮ ਕਰਦੇ ਨੇ ਅਤੇ ਯਾਦ ਰੱਖਣਾ ਹੈਗਾ। ਏ ਟੀ ਪੀ ਦੀ ਫੋਰਮ ਦੇ ਵਿੱਚ ਐਨਰਜੀ ਹੈ ਜਿਹੜੀ ਉਹ ਸਾਡੀ ਬੋਡੀ ਦੇ ਵਿੱਚ ਸਟੋਰ ਹੁੰਦੀ ਹੈ। ਮਨੁੱਖੀ ਸਰੀਰ ਦਾ ਸਭ ਤੋਂ ਵੱਡਾ ਲਿੰਫ ਔਰਗਨ ਬੇਟਾ, ਸਭ ਤੋਂ ਵੱਡਾ ਲਿੰਫ ਔਰਗਨ ਬੇਟਾ ਸਪਲੀਨ ਹੈ, ਜਿਹਨੂੰ ਅਸੀਂ ਤਿੱਲੀ ਤਿੱਲੀ ਬੋਲਦੇ ਹਾਂ, ਯਾਦ ਰੱਖਣਾ। ਮਨੁੱਖੀ ਦਿਲ ਦੀ ਧੜਕਣ ਮਾਪਣ ਲਈ ਕਿਹੜੀ ਨਸ ਵਰਤੀ ਜਾਂਦੀ ਹੈ ਬੇਟਾ? ਰੇਡੀਅਲ ਆਰਟਰੀ ਨੂੰ ਵਰਤਿਆ ਜਾਂਦਾ ਹੈ, ਨਰਵ ਨਸ ਜਿਹਨੂੰ ਅਸੀਂ ਮਨੁੱਖੀ ਦਿਲ ਦੀ ਧੜਕਣ ਮਾਪਦੇ ਹਾਂ, ਯਾਦ ਰੱਖਣਾ। ਪਲਮਨਰੀ ਆਰਟਰੀ ਇੱਕ ਅਜਿਹੀ ਆਰਟਰੀ ਹੈ ਜਿਹੜੀ ਖੂਨ ਦਿਲ ਤੋਂ ਲੈ ਕੇ ਬੇਟਾ ਫੇਫੜਿਆਂ ਤੱਕ ਜਾਂਦਾ ਲੈ ਕੇ ਜਾਂਦੀ ਹੈ ਅਤੇ ਇੱਕ ਅਜਿਹੀ, ਵੈਸੇ ਤਾਂ ਆਰਟਰੀ ਦੇ ਵਿੱਚ ਆਕਸੀਜਨੇਟਡ ਬਲੱਡ ਹੁੰਦਾ, ਇੱਕੋ ਇੱਕ ਪਲਮਨਰੀ ਆਰਟਰੀ ਇੱਕ ਇਸ ਤਰ੍ਹਾਂ ਦੀ ਆਰਟਰੀ ਹੈ ਜਿਹਦੇ ਵਿੱਚ ਡੀਆਕਸੀਜਨੇਟਡ ਬਲੱਡ ਯਾਨੀ ਕਿ ਅਸ਼ੁੱਧ ਖੂਨ ਹੁੰਦਾ ਹੈਗਾ। ਮਨੁੱਖੀ ਸਰੀਰ ਵਿੱਚ ਖੂਨ ਦੇ ਲਾਲ ਕਣਿਕਾ ਨੂੰ ਹੋਰ ਕੀ ਕਿਹਾ ਜਾਂਦਾ ਬੇਟਾ? ਐਰੈਥਰੋਸਾਈਟ ਆਰ ਬੀ ਸੀ ਨੂੰ ਬੋਲਦੇ ਹਾਂ। ਲਿਊਕੋਸਾਈਟ ਬੇਟਾ ਡਬਲਯੂ ਬੀ ਸੀ ਨੂੰ ਬੋਲਦੇ ਹਾਂ। ਥਰੰਬੋਸਾਈਟ ਅਸੀਂ ਪਲੇਟਲੈਟ ਨੂੰ ਬੋਲਦੇ ਹਾਂ, ਯਾਦ ਰੱਖਣਾ ਹੈਗਾ। ਹਰੇਕ ਕੁਐਸਚਨ ਤੁਹਾਡੇ ਲਈ ਇੰਪੋਰਟੈਂਟ ਹੈ ਬੇਟਾ। ਮੈਂ ਤੁਹਾਨੂੰ ਜਿੰਨੇ ਵੀ ਕੁਐਸਚਨ ਕਰਵਾ ਰਿਹਾ ਹੈਗਾ, ਬਹੁਤ ਹੀ ਇੰਪੋਰਟੈਂਟ ਕੁਐਸਚਨ ਕਰਵਾ ਰਿਹਾ ਹੈਗਾ ਅਤੇ ਤੁਸੀਂ ਹਰੇਕ ਕੁਐਸਚਨ ਨੂੰ ਬੇਟਾ ਬਹੁਤ ਚੰਗੀ ਤਰ੍ਹਾਂ ਸਮਝ ਕੇ ਫੇਰ ਕਰਨਾ। ਮਨੁੱਖ ਦੇ ਸਰੀਰ ਵਿੱਚ ਪਲੇਟਲੈਟ ਦਾ ਮੁੱਖ ਕੰਮ ਕੀ ਹੈ? ਖੂਨ ਨੂੰ ਜਮਾਉਣਾ। ਆਕਸੀਜਨ ਨੂੰ ਲਿਜਾਉਣਾ ਆਰ ਬੀ ਸੀ ਦਾ ਕੰਮ ਹੈਗਾ। ਰੋਗਾਂ ਨਾਲ ਲੜਨਾ ਬੇਟਾ ਸਾਡੇ ਕੋਲ ਡਬਲਯੂ ਬੀ ਸੀ ਦਾ ਕੰਮ ਹੈ। ਮੈਂ ਹਰੇਕ ਕੁਐਸਚਨ ਤੁਹਾਨੂੰ ਬਹੁਤ ਵਧੀਆ ਤਰੀਕੇ ਨਾਲ ਕਰਵਾ ਰਿਹਾ। ਮਨੁੱਖ ਦੇ ਸਰੀਰ ਵਿੱਚ ਕਿਹੜਾ ਤੱਤ ਹੱਡੀਆਂ ਨੂੰ ਮਜ਼ਬੂਤ ਕਰਦਾ? ਕੈਲਸ਼ੀਅਮ ਬੇਟਾ ਹੱਡੀਆਂ ਨੂੰ ਮਜ਼ਬੂਤ ਕਰਦਾ। ਆਇਰਨ ਹੀਮੋਗਲੋਬਿਨ ਦੇ ਵਿੱਚ ਹੁੰਦਾ ਬੇਟਾ, ਬੱਚੇ ਯਾਦ ਰੱਖਣਾ। ਸੋਡੀਅਮ ਸਧਾਰਨ ਨਮਕ ਦੇ ਵਿੱਚ ਹੁੰਦਾ ਹੈਗਾ, ਠੀਕ ਹੈ। ਆਪਣੇ ਕੋਲ ਇਹ ਸਾਰੇ ਕੁਐਸਚਨ ਬੇਟਾ ਜਿੰਨੇ ਮੈਂ ਤੁਹਾਨੂੰ ਕਰਵਾਏ ਨੇ, ਇਹ ਇੰਪੋਰਟੈਂਟ ਨੇ। ਲਾਸਟ ਦੇ ਉੱਪਰ ਬੱਚੇ ਮੈਂ ਤੁਹਾਨੂੰ ਇਹੀ ਚੀਜ਼ ਕਹਿ ਰਿਹਾ, ਜੇਕਰ ਤੁਸੀਂ Online ਕਲਾਸ ਲੈਣੀ ਹੈ ਤਾਂ ਚੁਰਾਨਵੇਂ ਛੇ ਸੌ ਤੀਹ ਉਨਾਸੀ ਛੇ ਸੌ ਅੱਸੀ ਨੰਬਰ 'ਤੇ ਸੰਪਰਕ ਕਰਕੇ Online ਕਲਾਸ ਲੈ ਸਕਦੇ ਹੋ। Thank you so much for watching my channel Education Hub, Ambe Institute Mansa ਤੇ ਪਟਿਆਲਾ।